ਜਿਹਦੇ ਕੋਲ ਬਾਜਾ ਸਿੱਖਣ ਗਿਆ ਸੀ, ਉਹਨੇ ਵੀ ਕਹਿਤਾ ਸੀ, ਤੇਥੋਂ ਨਹੀਂ ਸਿੱਖਿਆ ਜਾਣਾ, ਚਲਿਆ ਜਾ ਘਰ ਨੂੰ, ਢੋਲਕੀ ਵਜਾਉਣੀ ਸਿੱਖ ਲਾ, 150, 200 ਰੁਪਈਆ ਮਿਲ ਜਿਆ ਕਰੂ, ਆਟਾ ਉਟਾ ਲੈ ਲਿਆ ਕਰੀਂ, ਘਰ ਦੇ ਰੋਟੀ ਖਾ ਲਿਆ ਕਰਨਗੇ। ਜਿਹਦੇ ਕੋਲ ਬਾਜਾ ਸਿੱਖਣ ਗਿਆ ਸੀ। ਜਿਹਦੇ ਕੋਲ ਲੈਪਟਾਪ ਸਿੱਖਣ ਗਿਆ, ਉਹਨੇ ਵੀ ਜਵਾਬ ਦੇ ਦਿੱਤਾ। ਇਹਨਾਂ ਹੱਥਾਂ ਦੇ ਨਾਲ ਸਾਰਾ ਗੁਰੂ ਗ੍ਰੰਥ ਸਾਹਿਬ ਟਾਈਪ ਕੀਤਾ, ਉਹਨਾਂ ਨੂੰ ਸੌਫਟ ਕਾਪੀ ਦੇ ਕੇ ਨਾਲ ਵੀ ਲੈ ਕੇ ਆਇਆ। ਆ ਜਿਹੜਾ ਅੱਜ ਕੰਪਿਊਟਰ ਦਾ ਕੰਮ ਕਰਦਾ, ਇੰਨੇ ਕੈਮਰੇ ਰੱਖੀ ਬੈਠਾ, ਇਹਨੂੰ ਵੀ ਕੰਪਿਊਟਰ ਮੈਂ ਹੀ ਸਿਖਾਇਆ। ਜਿਹਨੂੰ ਪਤਾ ਹੀ ਨਹੀਂ ਸੀ ਕੰਪਿਊਟਰ ਹੁੰਦਾ ਕੀ, ਲੈਪਟਾਪ ਹੁੰਦਾ ਕੀ। ਆ ਜਵਾਕਾਂ ਨੂੰ ਰੋਜ਼ ਮੱਥਾ ਮਾਰਦਾ, ਸਿੱਖ ਲੋ, ਮੇਰੇ ਜਿੰਨੀ ਸਪੋਰਟ ਕਿਸੇ ਨੇ ਨਹੀਂ ਕਰਨੀ। ਜਿੰਨਾ ਚਿਰ ਮੈਂ ਬੈਠਾ।